ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਦੇ ਕਿੱਡਾ ਜਿੱਦਣ ਅੰਮ੍ਰਿਤ ਦੀ ਦਾਤ ਮਿਲਦੀ ਹੈ ਨਾ ਜੀ, ਮੈਂ ਇੱਕ ਬਚਨ ਕੱਲ੍ਹ ਵਰਤਿਆ ਸੀ ਕਿ ਸਾਨੂੰ ਇਹ ਹੁਕਮ ਮਿਲਦਾ ਕਿ ਪਿਤਾ ਸਾਡੇ ਕੌਣ? ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਮਾਤਾ ਸਾਡੇ ਮਾਤਾ ਸਾਹਿਬ ਕੌਰ ਜੀ, ਤੇ ਸਾਡਾ ਘਰ ਸ਼੍ਰੀ ਅਨੰਦਪੁਰ ਸਾਹਿਬ। ਹੁਣ ਇਹ ਜਿਹੜਾ ਫਿਕਰਾ ਹੈ ਨਾ ਘਰ ਅਨੰਦਪੁਰ ਸਾਹਿਬ, ਇਹਦੇ 'ਚ ਬਹੁਤ ਕੁਝ ਛੁਪਿਆ ਹੋਇਆ। ਤੁਹਾਡੇ 'ਚ ਬਹੁਤ ਸਾਰੇ ਐਸੇ ਹੋਣਗੇ ਜਿਨ੍ਹਾਂ ਨੇ ਕਦੀ ਅਨੰਦਪੁਰ ਸਾਹਿਬ ਨਹੀਂ ਵੇਖਿਆ, ਤੇ ਇਹ ਵੀ ਹੋ ਸਕਦਾ ਵੀ ਬਹੁਤਿਆਂ ਦਾ ਸਬੱਬ ਹੀ ਨਾ ਬਣੇ, ਸਾਰੀ ਜ਼ਿੰਦਗੀ ਵੇਖ ਵੀ ਨਾ ਸਕਣ। ਚੰਗੀ ਗੱਲ ਹੈ, ਸਮਾਂ ਲੱਗੇ ਤੇ ਜ਼ਰੂਰ ਦਰਸ਼ਨ ਕਰਨੇ ਨੇ ਆਪਣੇ ਇਤਿਹਾਸਕ ਸਥਾਨਾਂ ਦੇ। ਪਰ ਜੇ ਮੰਨ ਲਓ, ਧਿਆਨ ਨਾਲ ਸੁਣਿਓ ਜੀ ਗੱਲ ਨੂੰ, ਜੇ ਮੰਨ ਲਓ ਸਰੀਰ ਕਰਕੇ ਸਾਰੀ ਜ਼ਿੰਦਗੀ ਸ਼੍ਰੀ ਅਨੰਦਪੁਰ ਸਾਹਿਬ ਨਹੀਂ ਵੀ ਨਾ ਗਏ ਸਰੀਰ ਕਰਕੇ, ਜਿੱਦਣ ਸਾਡਾ ਸੁਰਤ ਕਰਕੇ ਰਿਸ਼ਤਾ ਬਣ ਗਿਆ, ਤੁਸੀਂ ਜਿੱਥੇ ਵੀ ਹੋ ਤੁਹਾਨੂੰ ਇਹ ਮਾਣ ਹੈ ਕਿ ਤੁਸੀਂ ਅਨੰਦਪੁਰ ਸਾਹਿਬ ਦੇ ਵਾਸੀ ਹੋ। ਇਹਦਾ ਮਤਲਬ ਅਨੰਦਪੁਰ ਸਾਹਿਬ ਸਿਰਫ ਸਰੀਰ ਕਰਕੇ ਨਹੀਂ ਵਸਿਆ ਜਾਂਦਾ। ਅਨੰਦਪੁਰ ਸਾਹਿਬ ਸਿਰਫ ਇੱਕ ਸ਼ਹਿਰ ਦੇ ਟੁਕੜੇ ਦਾ ਨਾਂ ਨਹੀਂ ਹੈ, ਅਨੰਦਪੁਰ ਸਾਹਿਬ ਇੱਕ ਅਵਸਥਾ ਦਾ ਨਾਂ ਹੈ। ਤੇ ਜਦੋਂ ਸਿੱਖ ਆਪਣੇ ਆਪੇ ਨੂੰ ਗੁਰੂ ਨੂੰ ਸਮਰਪਿਤ ਕਰਦਾ, ਸਿੱਖ ਉਸ ਅਵਸਥਾ 'ਚ ਪਹੁੰਚ ਜਾਂਦਾ ਜਿਹਨੂੰ ਅਸੀਂ ਕਹਿੰਦੇ ਹਾਂ ਵਾਸੀ ਆਨੰਦਾਂ ਦੀ ਪੁਰੀ ਦਾ। ਆਨੰਦਾਂ ਦੀ ਪੁਰੀ ਮਹਿਜ ਇੱਕ ਧਰਤੀ ਦਾ ਟੁਕੜਾ ਨਹੀਂ ਹੈ ਸਾਧ ਸੰਗਤ ਜੀ। ਆਨੰਦਾਂ ਦੀ ਪੁਰੀ ਦੇ ਵਾਸੀ ਹੋਣ ਦਾ ਸਰਟੀਫਿਕੇਟ ਕਦੋਂ ਮਿਲਦਾ? ਜਦੋਂ ਅਸੀਂ ਆਪਾ ਗੁਰੂ ਨੂੰ ਸੌਂਪ ਦਿੰਦੇ ਹਾਂ, ਜਦੋਂ ਅਸੀਂ ਗੁਰੂ ਦੀ ਰਹਿਤ ਅਪਣਾ ਲੈਂਦੇ ਹਾਂ, ਜਦੋਂ ਅਸੀਂ ਗੁਰੂ ਦੀ ਕਹੀ ਕਾਰ ਨੂੰ ਕਮਾਉਣਾ ਸ਼ੁਰੂ ਕਰਦੇ ਹਾਂ, ਜਦੋਂ ਗੁਰੂ ਦੀ ਦਿੱਤੀ ਹੋਈ ਮਰਿਆਦਾ ਸਾਡੀ ਜ਼ਿੰਦਗੀ ਦਾ ਅੰਗ ਬਣ ਜਾਂਦੀ ਹੈ। ਤੇ ਤੁਸੀਂ ਭਾਵੇਂ ਮਲੇਸ਼ੀਆ 'ਚ ਬੈਠੇ ਹੋ, ਭਾਵੇਂ ਦੁਨੀਆ ਦੇ ਕਿਸੇ ਖਿੱਤੇ 'ਚ ਬੈਠੇ ਹੋ, ਤੁਹਾਡੀ ਉਹ ਅਵਸਥਾ ਹੈ, ਤੁਹਾਡੇ ਕੋਲ ਸਰਟੀਫਿਕੇਟ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਕਿ ਤੁਸੀਂ ਅਨੰਦਪੁਰ ਸਾਹਿਬ ਦੇ ਵਾਸੀ ਹੋ। ਕੀ ਹੈ ਜੀ ਉਸ ਅਵਸਥਾ 'ਚ? ਇਹਦੀ ਤੇ ਬੜੀ ਚਰਚਾ ਹੁੰਦੀ ਹੈ। ਆਨੰਦ ਆਨੰਦ ਸਭ ਕੋ ਕਹੈ। ਇੱਥੇ ਤੇ ਪਿਆਸੇ ਬੰਦੇ ਨੂੰ ਦੋ ਗਲਾਸ ਪਾਣੀ ਠੰਡਾ ਮਿਲ ਜੇ ਪੀਣ ਨੂੰ ਤੇ ਉਹ ਕਹਿੰਦਾ ਵਾਹ ਵਾਹ ਆਨੰਦ ਆ ਗਿਆ, ਕਹਿੰਦਾ ਨਾ ਜੀ। ਦੋ ਡੰਗ ਦੇ ਭੁੱਖੇ ਨੂੰ ਰੱਜ ਕੇ ਰੋਟੀ ਮਿਲ ਜੇ ਤੇ ਉਹ ਵੀ ਕਹਿੰਦਾ ਵੀ ਵਾਹ ਵਾਹ ਆਨੰਦ ਆ ਗਿਆ ਜੀ। ਗਰਮੀ 'ਚ ਤਪੇ ਹੋਏ ਨੂੰ ਏਸੀ ਦੀ ਠੰਡਕ ਮਿਲ ਜਾਏ ਤੇ ਠੰਡਾ ਲੰਬਾ ਜਿਹਾ ਸਾਹ ਖਿੱਚ ਕੇ ਕਹਿੰਦਾ ਆਨੰਦ ਆ ਗਿਆ। ਪਰ ਉਹ ਆਨੰਦ ਕਿੰਨੀ ਕੁ ਦੇਰ ਰਹਿੰਦਾ ਜੀ? ਜੀਭ ਦੇ ਰਸਾਂ ਦਾ ਆਨੰਦ, ਸਰੀਰ ਦੇ ਸੁੱਖਾਂ ਦਾ ਆਨੰਦ ਕਿੰਨੀ ਕੁ ਦੇਰ ਰਹਿੰਦਾ? ਵਕਤੀ ਹੈ ਨਾ ਜੀ, ਥੋੜ੍ਹੇ ਚਿਰ ਆਨੰਦ ਹੈ ਨਾ। ਜਿਹੜੇ ਆਨੰਦ ਦੇ ਵਾਸੀ ਸਤਿਗੁਰੂ ਜੀ ਨੇ ਬਣਾਇਆ, ਉਹ ਆਨੰਦਾਂ ਦੀ ਪੁਰੀ ਵਿੱਚ ਵੀ ਆਨੰਦ ਹੈ, ਉਹ ਮਾਛੀਵਾੜੇ ਦੇ ਕੰਡਿਆਂ ਦੀ ਸੇਜ ਤੇ ਵੀ ਆਨੰਦ ਹੈ, ਉਹ ਠੰਡੇ ਬੁਰਜ ਵਿੱਚ ਬੈਠਿਆਂ ਵੀ ਆਨੰਦ ਹੈ, ਉਹ ਚਮਕੌਰ ਦੀ ਗੜ੍ਹੀ ਦੇ ਅੰਦਰ ਵੀ ਆਨੰਦ ਹੈ, ਤੇ ਉਹ ਨੂਰੇ ਮਾਹੀ ਦੇ ਕੋਲ ਬੈਠ ਕੇ ਰਾਏਕੋਟ ਦੀ ਧਰਤੀ ਤੇ ਲਾਲਾਂ ਦੇ ਟੁਕੜੇ ਟੁਕੜੇ ਹੋਣ ਦੀ ਵਿਥਿਆ ਸੁਣਦਿਆਂ ਵੀ ਆਨੰਦ ਹੈ। ਕੈਸਾ ਆਨੰਦ ਸੀ ਉਹ ਜਿਨ੍ਹਾਂ ਦੇ ਟੋਟੇ ਅਸੀਂ ਕਹਿੰਦੇ ਜੀ ਉਹ ਤੇ ਗੁਰੂ ਵਰਤਾ ਸਕਦਾ ਸੀ। ਖਿਮਾ ਕਰਿਓ, ਕਈ ਵਾਰੀ ਨਾ ਅਸੀਂ ਆਪਣੇ ਆਪ ਨੂੰ ਨਾ ਨਾ ਜੀ ਅਸੀਂ ਥੋੜ੍ਹਾ ਉਹ ਸਿਦਕ ਨਿਭਾ ਸਕਦੇ ਹਾਂ, ਉਹ ਤੇ ਗੁਰੂ ਸਾਹਿਬ ਕਰ ਸਕਦਾ ਸੀ। ਨਹੀਂ ਭਾਈ, ਜਦੋਂ ਸਿੱਖਾਂ ਦੀ ਵਾਰੀ ਆਈ, ਗੁਰੂ ਨੇ ਤੇ ਕੰਨਾਂ ਨਾਲ ਸੁਣਿਆ ਤੇ ਅੱਖਾਂ ਨਾਲ ਵੇਖਿਆ ਆਪਣੇ ਲਾਲਾਂ ਦੇ ਟੁਕੜੇ ਹੋਣ ਦੀ ਵਿਥਿਆ ਨੂੰ। ਪਰ ਜਦੋਂ ਸਿੱਖਾਂ ਦੀ ਵਾਰੀ ਆਈ ਨਾ, ਉਸ ਰਾਹ ਤੇ ਤੁਰਦਿਆਂ ਇਤ ਮਾਰਗ ਚੱਲੇ ਭਾਈ ਅੜੇ, ਉਹਨਾਂ ਨੇ ਟੁਕੜੇ ਕਰਵਾ ਕੇ ਝੋਲੀਆਂ 'ਚ ਪਵਾਏ, ਨੇਜਿਆਂ ਤੇ ਟੰਗੇ ਹੋਏ ਵੇਖੇ, ਗਲਾਂ 'ਚ ਹਾਰ ਪਵਾਏ, ਪੁੱਤਰ ਦਾ ਕਾਲਜਾ ਮੂੰਹ ਵਿੱਚ ਪਵਾਇਆ। ਇਤ ਮਾਰਗ, ਇਹ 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 ਮਾਰਗ ਗੁਰਮੁਖੋ ਆਨੰਦ ਕਿਸ ਕੀਮਤ ਤੇ ਮਿਲਦਾ ਅਨੰਦਪੁਰ ਦੇ ਵਾਸੀ ਹੋਣ ਦਾ ਮਾਣ? ਇੰਨਾ ਵਿਗਾਸ, ਇੰਨਾ ਖੇੜਾ। ਮੈਂ ਫਿਰ ਬੇਨਤੀ ਕਰਦਾ, ਨਿੱਜੀ ਤੌਰ ਤੇ ਲੱਖਾਂ ਕਮੀਆਂ ਹੋ ਸਕਦੀਆਂ ਇਸ ਜੀਵਨ 'ਚ, ਪਰ ਗੁਰੂ ਦੀਆਂ ਬਖਸ਼ਿਸ਼ਾਂ ਬਹੁਤ ਵੱਡੀਆਂ ਨੇ ਸਾਧ ਸੰਗਤ, ਬਹੁਤ ਵੱਡੀਆਂ। ਇਸ ਵਾਸਤੇ ਨਿੱਜੀ ਊਣਤਾਈਆਂ ਪਾਸੇ ਰੱਖ ਕੇ ਕਦੀ ਗੁਰੂ ਦੀਆਂ ਰਹਿਮਤਾਂ ਨਾਲ ਝੋਲੀ ਭਰਨ ਦਾ ਆਪਾਂ ਯਤਨ ਕਰਨ ਦਾ ਕੋਸ਼ਿਸ਼ ਤੇ ਕਰਕੇ ਵੇਖੀਏ। ਗੁਰੂ ਦੇ ਚਰਨ ਸ਼ਰਨ ਚ ਇੱਕ ਨਾ ਬਚਨ ਮੈਨੂੰ ਬੜਾ ਪਿਆਰਾ ਲੱਗਦਾ ਭਗਤ ਸਾਹਿਬਾਨਾਂ ਦਾ, ਕਹਿੰਦੇ ਮਾਲਕਾ ਮੈਂ ਤੇਰਾ ਆਸਰਾ ਤੱਕਿਆ ਤੇ ਤੇਰੇ ਚਰਨਾਂ 'ਚ ਮਸਤਕ ਰੱਖ ਕੇ ਨਾ ਸਗਲ ਦੁਆਰ ਕੋ ਛਾੜ ਕੇ ਇੱਕ ਗੱਲ ਮੈਂ ਤੈਨੂੰ ਕਹਿਣੀ ਚਾਹੁੰਦਾ ਕਿ ਮੇਰੇ ਮੱਥਾ ਟੇਕਣ ਦਾ ਕੀ ਫਾਇਦਾ ਈ ਜੇ ਮੇਰੇ ਮਾੜੇ ਕਰਮਾਂ ਦਾ ਨਾਸ਼ ਨਹੀਂ ਕਰਨਾ, ਤੇ ਤੇਰੇ ਚਰਨਾਂ 'ਚ ਮੱਥਾ ਟੇਕਣ ਦਾ ਕੀ ਫਾਇਦਾ ਈ? ਤਵ ਗੁਣ ਕਹਾਂ ਜਗਤ ਗੁਰਾ ਜੋ ਕਰਮ ਨਾ ਨਾਸੈ। ਜੇ ਕਰਮ ਦਾ ਨਾਸ ਨਹੀਂ ਹੋਇਆ, ਮਾੜੇ ਕਰਮ ਦਾ ਨਾਸ ਨਹੀਂ ਹੋਇਆ, ਤੇ ਕੀ ਲਾਭ ਹੋਇਆ ਤੇਰੇ ਚਰਨ ਸ਼ਰਨ ਚ ਆਉਣ ਦਾ? ਤਵ ਗੁਣ ਕਹਾਂ ਜਗਤ ਗੁਰਾ ਜੋ ਕਰਮ ਨਾ ਨਾਸੈ। ਤੇ ਅਗਲੀ ਗੱਲ ਬੜੀ ਕਮਾਲ ਦੀ ਕਹੀ, ਸਿੰਘ ਸ਼ਰਨ ਕਤ ਜਾਈਐ ਜੋ ਜੰਬਕ ਗਰਾਸੈ। ਜੰਬਕ ਕਹਿੰਦੇ ਆ ਗਿੱਦੜ ਨੂੰ। ਜੇ ਇਹੀ ਡਰ ਰਹਿਣਾ ਵੀ ਗਿੱਦੜ ਨੇ ਖਾ ਜਾਣਾ ਸਾਨੂੰ, ਤੇ ਫਿਰ ਸ਼ੇਰ ਦੀ ਸ਼ਰਨ ਚ ਜਾਣ ਦਾ ਕੀ ਫਾਇਦਾ ਬਈ? ਇਸ ਲਈ ਅਸੀਂ ਸਗਲ ਦੁਆਰ ਕੋ ਛਾੜ ਕੇ, ਇੱਥੇ ਮੌਤ ਦਾ ਵੀ ਖੌਫ ਨਹੀਂ। ਔਰ ਸੱਚੀ ਗੁਰਮੁਖੋ ਐਸੀ ਕਲਾ ਅੱਜ ਵੀ ਵਰਤ ਰਹੀ ਹੈ, ਇਹ ਨਹੀਂ ਕਿ ਬੀਤੇ ਦੀਆਂ ਬਾਤਾਂ ਨੇ। ਇਹ ਨਿਰਭੈਤਾ, ਇਹ ਇਹ ਆਤਮ ਵਿਸ਼ਵਾਸ, ਇਹ ਬਲ, ਗੁਰੂ ਦਾ ਅੰਗ ਸੰਗ ਹੋਣਾ ਅੱਜ ਵੀ ਪ੍ਰਤੱਖ ਰੂਪ ਚ ਵਰਤਦਾ ਹੈ। ਗੁਰੂ ਦੇ ਅੰਮ੍ਰਿਤ ਦੀ ਕਲਾ ਹੈ।